ਗੁਰ ਦਇਆ ਕਰੇ, ਦਇਆ ਕਰੇ ਸੁਖ ਦਾਤਾ। ਸਤਿਗੁਰ ਦਇਆ ਕਰੇ,
ਦਇਆ ਕਰੇ ਸੁਖ ਦਾਤਾ। ਦਇਆ ਕਰੇ, ਦਇਆ ਕਰੇ ਸੁਖ ਦਾਤਾ।
ਹਮ ਲਾਵੈ ਆਪਨ ਪਾਲੀ,
ਹਮ ਲਾਵੈ ਆਪਨ ਪਾਲੀ।
ਹਮ
ਲਾਵੈ ਆਪਨ ਪਾਲੀ, ਹਮ ਲਾਵੈ ਆਪਨ ਪਾਲੀ। ਸਤਿਗੁਰ ਦਇਆ ਕਰੇ, ਦਇਆ ਕਰੇ ਸੁਖ ਦਾਤਾ। ਦਇਆ ਕਰੇ, ਦਇਆ ਕਰੇ ਸੁਖ ਦਾਤਾ।
ਸਤਿਗੁਰ ਦਇਆ ਕਰੇ,
ਦਇਆ ਕਰੇ ਸੁਖ ਦਾਤਾ।
ਸਤਿਗੁਰ
ਦਇਆ ਕਰੇ, ਦਇਆ ਕਰੇ ਸੁਖ ਦਾਤਾ।
ਹਮ ਅੰਧਲੇ ਅੰਧ ਬਿਖੇ ਬਿਖਰਾਤੇ, ਕਿਉ ਚਾਲੈ ਗੁਰ ਚਾਲੀ। ਹਮ ਅੰਧਲੇ ਅੰਧ
ਬਿਖੈ ਬਿਖਰਾਤੇ, ਕਿਉ ਚਾਲੈ ਗੁਰ ਚਾਲੀ।
ਸਤਿਗੁਰ ਦਇਆ ਕਰੇ ਸੁਖ ਦਾਤਾ, ਲਾਵੈ
ਆਪਨ ਪਾਲੀ।
ਹਮ
ਲਾਵੈ ਆਪਨ ਪਾਲੀ, ਹਮ ਲਾਵੈ ਆਪਨ ਪਾਲੀ। ਸਤਿਗੁਰ ਦਇਆ ਕਰੇ, ਦਇਆ ਕਰੇ ਸੁਖ ਦਾਤਾ। ਸਤਿਗੁਰ ਦਇਆ ਕਰੇ, ਦਇਆ ਕਰੇ ਸੁਖ ਦਾਤਾ।
ਸਤਿਗੁਰ
ਦਇਆ ਕਰੇ, ਦਇਆ ਕਰੇ ਸੁਖ ਦਾਤਾ।
ਗੁਰਸਿੱਖ ਮੀਤ ਚਲੋ ਗੁਰ ਚਾਲੀ, ਮੀਤ ਚਲੋ ਗੁਰ ਚਾਲੀ। ਗੁਰਸਿੱਖ ਮੀਤ
ਚਲੋ ਗੁਰ ਚਾਲੀ, ਮੀਤ ਚਲੋ ਗੁਰ ਚਾਲੀ।
ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ, ਹਰ ਹਰ ਕਥਾ ਨਿਰਾਲੀ, ਹਰ ਹਰ ਕਥਾ ਨਿਰਾਲੀ।
ਸਤਿਗੁਰ ਦਇਆ ਕਰੇ, ਦਇਆ ਕਰੇ ਸੁਖ ਦਾਤਾ। ਸਤਿਗੁਰ ਦਇਆ ਕਰੇ, ਦਇਆ ਕਰੇ ਸੁਖ ਦਾਤਾ।
ਸਤਿਗੁਰ
ਦਇਆ ਕਰੇ, ਦਇਆ ਕਰੇ ਸੁਖ ਦਾਤਾ।
ਸਤਿਗੁਰ
ਦਇਆ ਕਰੇ, ਦਇਆ ਕਰੇ ਸੁਖ ਦਾਤਾ।
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਰਮ ਪਵਿੱਤਰ ਗੋਦ ਵਿੱਚ ਬੈਠ ਕੇ ਆਪ ਜੀ ਮਹਾਂਪੁਰਖਾਂ ਦੇ ਇਲਾਹੀ ਮੁਖ ਤੋਂ ਇਲਾਹੀ ਪ੍ਰਵਚਨ ਸਰਵਣ ਕਰ ਰਹੇ ਸੀ। ਵਡਭਾਗੇ ਹਾਂ, ਧੰਦੇ ਧੰਦਾਰਾਂ ਤੋਂ ਵਿਹਲੇ ਹੋ ਕੇ ਆਪ ਜੀ ਗੁਰੂ ਚਰਨਾਂ ਵਿੱਚ ਆ ਕੇ ਵਿਰਾਜੇ ਹੋ। ਮਹਾਂਪੁਰਖਾਂ ਨੇ ਆਨੰਦ ਬੰਨਿਆ ਹੈ, ਭਗਤਾਂ ਦੀ, ਸਤਿਗੁਰਾਂ ਦੀ ਮਹਿਮਾ ਸੁਣਾਈ ਹੈ। ਪਾਤਸ਼ਾਹ ਕਹਿੰਦੇ, ਸੋ ਜੀਵਿਆ ਜਿਸ ਮਨ ਵਸਿਆ ਸੋਏ। ਉਹੀ ਜਿਉਂਦੇ ਨੇ ਸੰਸਾਰ ਵਿੱਚ ਗੁਰਮਤਿ ਦੇ ਹਿਸਾਬ ਦੇ ਨਾਲ, ਜਿਨ੍ਹਾਂ ਦੇ ਹਿਰਦੇ ਵਿੱਚ ਪਰਮੇਸ਼ਰ ਵਸਿਆ ਹੋਇਆ ਹੈ। ਨਾਨਕ ਅਵਰ ਨਾ ਜੀਵੈ ਕੋਈ, ਬਾਕੀ ਸਭ ਮਰੇ ਹੋਏ ਨੇ। ਅੰਤਰ ਤੀਰਥ ਗਿਆਨ ਹੈ, ਸਤਿਗੁਰ ਦੀਆ ਬੁਝਾਏ। ਕੱਲ ਤੀਰਥ ਦੀ ਵੀ ਗੱਲ ਹੋ ਰਹੀ ਸੀ। ਸਤਿਗੁਰ ਕਹਿੰਦੇ ਇਸ ਮਨੁੱਖ ਦੇ ਅੰਦਰ ਤੀਰਥ ਹੈ, ਅੰਤਰ ਤੀਰਥ ਗਿਆਨ ਹੈ। ਜਰਾ ਧਿਆਨ ਦੇਣਾ, ਸਤਿਗੁਰ ਦੀਆ ਬੁਝਾਏ। ਸਤਿਗੁਰ ਤੋਂ ਪਤਾ ਲੱਗਾ ਕਿ ਅੰਦਰ ਇੱਕ ਤੀਰਥ ਹੈ ਮਨੁੱਖ ਦੇ। ਮੈਲ ਗਈ ਮਨ ਨਿਰਮਲ ਹੋਆ, ਮੈਲ ਉਤਰ ਗਈ, ਮਨ ਨਿਰਮਲ ਹੋ ਗਿਆ। ਅੰਮ੍ਰਿਤ ਸਰ ਤੀਰਥ ਨਾਏ। ਅੰਮ੍ਰਿਤ ਦਾ ਸਰੋਵਰ, ਸਰ ਕਹਿੰਦੇ ਨੇ ਸਰੋਵਰ ਨੂੰ। ਅੰਮ੍ਰਿਤ ਦੇ ਸਰੋਵਰ ਵਿੱਚ ਉਹ ਜਿਹੜਾ ਤੀਰਥ ਹੈ ਅੰਦਰ, ਉਸ ਵਿੱਚ ਮਨੁੱਖ ਇਸ਼ਨਾਨ ਕਰਦਾ। ਕਬੀਰ ਸਾਹਿਬ ਇੱਕ ਬਚਨ ਕਰਦੇ ਕਹਿੰਦੇ ਨੇ, ਮਨ ਦੀਆ ਮਨ ਪਾਈਏ। ਮਨ ਨੇ ਹੀ ਖੋਇਆ ਹੈ, ਮਨ ਨੇ ਹੀ ਪਾਉਣਾ ਹੈ। ਕਿਰਪਾ ਕਰਿਓ ਜਰਾ। ਤੁਸੀਂ ਧਰਤੀ ਤੇ ਚੱਲਦੇ ਹੋ, ਧਰਤੀ ਨੇ ਜਦੋਂ ਤੁਹਾਨੂੰ ਸੰਭਾਲਿਆ ਨਹੀਂ, ਤੁਸੀਂ ਡਿੱਗ ਪਏ।
ਅਗਰ ਖੜੇ ਹੋਣਾ ਹੈ ਇਸਨੇ ਤੇ ਇਸ ਧਰਤੀ ਤੇ ਹੀ ਖੜੇ ਹੋਣਾ ਪਏਗਾ। ਅਗਰ ਧਰਤੀ ਸੰਭਾਲੇਗੀ ਨਹੀਂ, ਤੁਸੀਂ ਖੜੇ ਨਹੀਂ ਹੋ ਸਕੋਗੇ। ਬਾਬਾ ਕਬੀਰ ਸਾਹਿਬ ਬੜਾ ਕੀਮਤੀ ਬਚਨ ਕਰਦੇ ਨੇ, ਕਹਿੰਦੇ ਇਸ ਮਨ ਨੇ ਹੀ ਤੈਨੂੰ ਸੁੱਟਿਆ ਹੈ, ਇਸ ਮਨ ਨੇ ਹੀ ਤੈਨੂੰ ਖੜੇ ਕਰਨਾ ਹੈ, ਦੂਜਾ ਕੋਈ ਨਹੀਂ। ਮਨ ਬਿਨ ਮਨ ਨਹੀਂ ਹੋਏ। ਬੜੀ ਗੰਭੀਰਤਾ ਹੈ ਇਸ ਬਾਣੀ ਵਿੱਚ। ਮਨ ਬਿਨ ਮਨ ਨਹੀਂ ਹੋਏ, ਜੇ ਮਨ ਰੱਖ ਯਤਨ ਕਰ। ਇਹ ਯਤਨ ਸ਼ਬਦ ਬੜਾ ਕੀਮਤੀ ਹੈ। ਮਾਲਕ ਵੀ ਕਹਿੰਦੇ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ, ਯਤਨ ਬਹੁਤ ਮੈਂ ਕਰ ਰਹੇ ਹੋ। ਆਪਾਂ ਤੇ ਕੋਈ ਯਤਨ ਵੀ ਨਹੀਂ ਕੀਤਾ। ਕੋਈ ਲੱਗਦਾ ਵੈਸੇ ਯਤਨ ਕੀਤੇ ਬਹੁਤੇ। ਇੱਥੇ ਤੇ ਪਾਤਸ਼ਾਹ ਕਹਿੰਦੇ ਨੇ ਯਤਨ ਬਹੁਤ ਮੈਂ ਕਰ ਰਹੇ ਹੋ, ਮਿਟਿਓ ਨਾ ਮਨ ਕੋ ਮਾਨ। ਬੜਾ ਯਤਨ ਕੀਤਾ, ਇਹ ਮਨ ਹੰਕਾਰ ਛੱਡਦਾ ਨਹੀਂ। ਦੇਖਣਾ ਜਰਾ, ਅੰਦਰ ਹੋ ਕੇ ਆਉਣਾ। ਜਿਸ ਤੀਰਥ ਦੀ ਪਾਤਸ਼ਾਹ ਗੱਲ ਕਰ ਰਹੇ ਸੀ, ਬਚਨ ਕਰ ਰਹੇ ਸੀ, ਭਰਿਆ ਪਿਆ ਹੰਕਾਰ ਦੇ ਨਾਲ। ਫਿਰ ਯਾਦ ਆ ਗਿਆ ਮਹਾਂਪੁਰਸ਼ਾਂ ਦੇ ਬਚਨ ਤੋਂ। ਕਹਿੰਦੇ ਨੇ ਬਾਬਾ ਕਬੀਰ ਸਾਹਿਬ ਬਨਾਰਸ ਵਿੱਚ ਰਹਿੰਦੇ ਸੀ, ਖਹਿਬਾਜੀ ਤੇ ਰਹਿੰਦੀ ਸੀ। ਜ਼ਾਤ ਵਿਰੋਧੀ, ਹੰਕਾਰੀ, ਦੋ ਬੜੇ ਮਹਾਨ ਯੋਧੇ ਹੋਏ ਨੇ। ਮੈਂ ਬੇਨਤੀ ਕਰਾਂ ਸਮਾਜ ਵਿੱਚ, ਇੱਕ ਬਾਬਾ ਕਬੀਰ ਸਾਹਿਬ, ਇੱਕ ਬਾਬਾ ਰਵਿਦਾਸ ਜੀ ਮਹਾਰਾਜ। ਬੜਾ ਵੱਡਾ ਲੋਹਾ ਲਿਆ ਜਾਤ ਅਭਿਮਾਨੀਆਂ ਦੇ ਨਾਲ।
ਜਿੰਨੀ ਬਾਣੀ ਹੈ ਸਭ ਤੋਂ ਵੱਧ ਹੰਕਾਰ ਤੇ ਪਾਤਸ਼ਾਹ ਨੇ ਲਿਖਿਆ ਹੈ। ਜੈ ਜੈਕਾਰ ਬੜੀ ਹੋਈ ਕਬੀਰ ਸਾਹਿਬ ਜੀ ਦੀ, ਬਾਬਾ ਰਵਿਦਾਸ ਜੀ ਦੀ। ਬਾਕੀ ਚੀਜ਼ਾਂ ਤੋਂ ਬੰਦਾ ਜਰ ਲੈਂਦਾ ਹੁੰਦਾ, ਪਰ ਦੂਜੇ ਦੀ ਚੜ੍ਹਦੀ ਕਲਾ ਨਹੀਂ ਜਰ ਹੁੰਦੀ। ਇਸ ਤੋਂ ਆਖੋ ਸਤਨਾਮ
ਵਾਹਿਗੁਰੂ।
ਫਿਰ ਬੇਨਤੀ ਸੁਣਨੀ, ਬਾਕੀ ਸਭ ਕੁਝ ਜਰ ਲੈਂਦਾ ਬੰਦਾ, ਪਰ ਦੂਜੇ ਦੀ ਚੜ੍ਹਦੀ ਕਲਾ ਨਹੀਂ ਜਰ ਸਕਦਾ। ਪੰਡਤ ਸਰਵਾਜੀਤ ਆ ਗਏ, ਵੇਦਾਂਤੀ ਸੀ, ਬਨਾਰਸ ਦਾ ਮਸ਼ਹੂਰ। ਇਸ ਤਰ੍ਹਾਂ ਜਿਵੇਂ ਅਸੀਂ ਬੈਠੇ ਹਾਂ, ਸਭਾ ਲੱਗੀ ਹੋਈ ਸੀ। ਈਰਖਾ ਜਿਹੜੀ ਹੁੰਦੀ ਹੈ ਬੰਦੇ ਨੂੰ ਸਾੜ ਸੁੱਟਦੀ ਆ। ਮੈਂ ਬੇਨਤੀ ਕਰਾਂ, ਚਾਹੇ ਮੇਰੇ ਅੰਦਰ ਹੋਵੇ ਚਾਹੇ ਕਿਸੇ ਹੋਰ ਦੇ ਅੰਦਰ ਹੋਵੇ, ਬੰਦਾ ਤਪਦਾ ਰਹਿੰਦਾ। ਮਾਲਕ ਕਹਿੰਦੇ ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੇ ਬਹੁਤ ਬੇਕਾਰ। ਤਪਦਾ ਵੀ ਇੰਨਾ ਬੇਕਾਰ, ਕਿਸੇ ਕਾਰ ਆਮਦ ਹੋਵੇ ਤਾਂ ਪਾਤਸ਼ਾਹ ਕਹਿੰਦੇ ਮੰਨ ਲਈਏ। ਕਾਰਨ ਕੀ ਹੋਇਆ? ਜੈ ਤਨ ਬਾਣੀ ਵਿਸਰ ਜਾਏ। ਬਾਣੀ ਅਸਲ 'ਚ ਅੰਦਰੋਂ ਹੈ ਨਹੀਂ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਰਲਾਏ। ਜਿਵੇਂ ਟੀਵੀ ਦਾ ਮਰੀਜ਼ ਚੀਕਾਂ ਮਾਰਦਾ, ਇਸ ਤਰ੍ਹਾਂ ਹੀ ਜਿਹੜਾ ਈਰਖਾਲੂ ਬੰਦਾ ਹੈ ਉਹ ਵੀ ਤਪਦਾ ਰਹਿੰਦਾ। ਬਾਬਾ ਕਬੀਰ ਸਾਹਿਬ ਸੰਗਤ ਨੂੰ ਸਤਸੰਗ ਸੁਣਾ ਰਹੇ ਸੀ, ਆਨੰਦ ਵਿੱਚ ਸੀ ਮਹਾਂਪੁਰਸ਼। ਕਹਿਣ ਲੱਗੇ ਪੰਡਤ ਸਰਵਾਜੀਤ ਬਾਬਾ ਜੀ ਨੂੰ ਕਹਿਣ ਲੱਗਾ, ਕਹਿੰਦੇ ਜੁਲਾਹੇ ਵੀ ਸੰਤ ਬਣ ਗਏ। ਆਖੋ ਸਤਨਾਮ
ਵਾਹਿਗੁਰੂ।
ਅਸੀਂ ਸੁਣਿਆ ਜੁਲਾਹੇ ਵੀ ਸੰਤ ਬਣ ਗਏ। ਅਸਲ 'ਚ ਜਿਹੜਾ ਹੰਕਾਰੀ ਬੰਦਾ ਨਾ, ਉਹ ਸੀਨਾ ਪਾੜ ਸੁੱਟਦਾ। ਗੱਲ ਕਹਿਣ ਲੱਗਾ, ਜਰਦਾ ਨਹੀਂ। ਅਸੀਂ ਸੋਚਿਆ ਕਿ ਜੁਲਾਹੇ ਵੀ ਸੰਤ ਬਣ ਗਏ, ਸਾਨੂੰ ਤਾਂ ਪਹਿਲੀ ਵਾਰੀ ਪਤਾ ਲੱਗਾ। ਬਾਬਾ ਜੀ ਕਹਿੰਦੇ ਅਸੀਂ ਤਾਂ ਕਦੇ ਕਿਹਾ ਨਹੀਂ ਵੀ ਅਸੀਂ ਸੰਤ ਹਾਂ, ਅਸੀਂ ਤਾਂ ਕਦੇ ਨਹੀਂ ਕਿਹਾ ਵੀ ਅਸੀਂ ਸੰਤ ਹਾਂ। ਤੁਸੀਂ ਆਪ ਹੀ ਕਹੀ ਜਾਂਦੇ ਹੋ ਤੁਸੀਂ ਸੰਤ ਹੋ। ਕਦੇ ਤੁਸੀਂ ਕਹਿੰਦੇ ਹੋ ਤੁਸੀਂ ਜੁਲਾਹੇ ਹੋ, ਤੁਹਾਡੀ ਛੋਟੀ ਬਰਾਦਰੀ ਆ। ਕਹਿੰਦੇ ਅਸੀਂ ਸ਼ਾਸਤਰ ਅਰਥ ਕਰਨੇ ਆ, ਇਹੀ ਇਹਦਾ ਰੌਲਾ।
ਇਹ ਅੱਖਰਾਂ ਦਾ ਘੋਲ ਘੁਲਦਾ, ਇਹ ਅੱਖਰਾਂ ਦੀ ਲੜਾਈ ਲੜਦਾ। ਬਾਬਾ ਜੀ ਕਹਿੰਦੇ ਸਾਨੂੰ ਤੇ ਸ਼ਾਸਤਰ ਅਰਥ ਆਉਂਦਾ ਨਹੀਂ। ਕਹਿੰਦੇ ਫਿਰ ਤੁਸੀਂ ਸੰਤ ਕਿਉਂ ਕਹਾਉਂਦੇ ਹੋ? ਕਹਿੰਦੇ ਅਸੀਂ ਤਾਂ ਕਦੇ ਕਿਹਾ ਨਹੀਂ ਅਸੀਂ ਸੰਤ ਹਾਂ। ਕਹਿੰਦੇ ਅੱਜ ਇੱਕ ਦੀ ਇੱਕ ਕਰਕੇ ਜਾਣੀ ਅਸੀਂ। ਅੱਜ ਜਾਂ ਤੁਸੀਂ ਬਨਾਰਸ ਵਿੱਚ ਰਹੋਗੇ ਜਾਂ ਅਸੀਂ ਰਹਾਂਗੇ। ਸਿੱਖਾਂ 'ਚ ਵੀ ਬਹੁਤ ਬਹਿਸ ਚੱਲਦੀ ਰਹਿੰਦੀ ਹੈ। ਅਸਲ ਰੱਬ ਕੋਈ ਬਹਿਸ ਦਾ ਵਿਸ਼ਾ ਨਹੀਂ। ਬੇਨਤੀ ਸੁਣਨੀ, ਰੱਬ ਕੋਈ ਬਹਿਸ ਦਾ ਵਿਸ਼ਾ ਨਹੀਂ। ਜੇ ਬਹਿਸ ਦਾ ਵਿਸ਼ਾ ਹੁੰਦਾ ਤੇ ਬਹੁਤੇ ਲੋਕਾਂ ਨੇ ਰੱਬ ਨੂੰ ਪਾ ਲੈਣਾ ਸੀ। ਇਹ ਤਾਂ ਵਿਸ਼ਾ ਹੀ ਬੰਦਗੀ ਦਾ ਹੈ। ਜ਼ਿੰਦਗੀ ਬਿਨ ਬੰਦਗੀ ਸ਼ਰਮਿੰਦਗੀ। ਬੰਦਗੀ ਕੀ ਆ? ਦਗੀ ਕਹਿੰਦੇ ਨੇ ਠੱਗੀ ਠੋਰੀ ਨੂੰ। ਕਹਿੰਦੇ ਠੱਗੀ ਠੋਰੀ ਬੰਦ ਕਰਦਾ ਗੱਲ ਬਣ ਜਾਣੀ। ਆਖੋ ਸਤਨਾਮ
ਵਾਹਿਗੁਰੂ।
ਗੱਲ ਤਾਂ ਬਣੀ ਹੈ। ਬਾਬਾ ਕਬੀਰ ਸਾਹਿਬ ਕਹਿੰਦੇ ਅਸੀਂ ਤੇ ਅਨਪੜ੍ਹ ਹਾਂ, ਸਾਨੂੰ ਤਾਂ ਇਹਨਾਂ ਵੇਦਾਂ ਗ੍ਰੰਥਾਂ ਦੀ ਕੋਈ ਨੌਲੇਜ ਨਹੀਂ, ਅਸੀਂ ਸਕੂਲ ਵੀ ਨਹੀਂ ਦੇਖਿਆ। ਕਹਿੰਦੇ ਤੁਹਾਨੂੰ ਸਾਡੇ ਨਾਲ ਸ਼ਸਤਰਾਰਥ ਕਰਨਾ ਪਊ। ਮਹਾਂਪੁਰਸ਼ ਕਹਿਣ ਲੱਗੇ ਫਿਰ ਫਰਕ ਰਹਿਣਾ, ਜੇ ਸ਼ਾਸਤਰ ਅਰਥ ਕਰਨਾ ਹੀ ਹੈ ਨਾ ਫਿਰ ਤੁਹਾਡਾ ਸਾਡਾ ਫਰਕ ਰਹਿਣਾ। ਕਹਿੰਦੇ ਜਦੋਂ ਤੁਸੀਂ ਵੀ ਉੱਥੋਂ ਬੋਲੋਗੇ ਗ੍ਰੰਥਾਂ ਚੋਂ, ਅਸੀਂ ਵੀ ਬੋਲਾਂਗੇ, ਫਰਕ ਕਿੱਦਾਂ ਰਹਿ ਜਾਊ? ਬਾਬਾ ਜੀ ਕਹਿੰਦੇ ਇਹ ਫਰਕ ਮੁੱਕਣਾ ਨਹੀਂ ਤੇਰਾ ਸਾਡਾ। ਕਹਿੰਦੇ ਕਿਉਂ? ਬਾਬਾ ਜੀ ਕਹਿਣ ਲੱਗੇ ਤੁਮ ਜੋ ਕਹੋ ਸੋ ਲੇਖਾ ਲੇਖੀ। ਤੁਸੀਂ ਜਿਹੜਾ ਬੋਲਣਾ ਉਹ ਲਿਖਿਆ ਹੈ ਵੀ ਇਸ ਗ੍ਰੰਥ 'ਚ ਆਹ ਲਿਖਿਆ ਆ, ਇਸ ਪੋਥੀ 'ਚ ਆਹ ਲਿਖਿਆ ਆ, ਇਸ ਕਿਤਾਬ 'ਚ ਆਹ ਲਿਖਿਆ ਆ, ਇਹੀ ਬੋਲੋਗੇ ਨਾ। ਤੁਮ ਜੋ ਕਹੋ ਸੋ ਲੇਖਾ ਲੇਖੀ, ਹਮ ਜੋ ਕਹੇ ਸੋ ਦੇਖਾ ਦੇਖੀ। ਅਸੀਂ ਦੇਖੇ ਦੀ ਗੱਲ ਕਰਨੀ, ਤੁਸੀਂ ਲਿਖੇ ਦੀ ਗੱਲ ਕਰਨੀ, ਫਰਕ ਰਹਿਣਾ ਹੀ ਰਹਿਣਾ।
ਮੈਂ ਇੱਕ ਬੇਨਤੀ ਕਰਾਂ, ਬੇਨਤੀ ਮੈਂ ਕਰ ਰਿਹਾ ਸੀ, ਮਨ ਦੀਆ ਮਨ ਪਾਈਏ। ਕਦੇ ਧਿਆਨ ਕੀਤਾ ਵੀ ਇਹ ਮਨ, ਤੁਸੀਂ ਕਹਿੰਦੇ ਹੋ ਮੇਰੀ ਮਰਜ਼ੀ ਆ, ਮੇਰਾ ਜੋ ਮਨ ਕਹਿੰਦਾ ਮੈਂ ਕਰਨਾ। ਤੁਸੀਂ ਕਹਿੰਦੇ ਹੋ, ਮੈਂ ਵੀ ਕਹਿੰਦਾ ਕਦੇ ਕਦੇ। ਤੁਸੀਂ ਕਦੇ ਮਨ ਨੂੰ ਦੇਖਿਆ? ਸਾਰੀ ਜ਼ਿੰਦਗੀ ਇੱਕੋ ਹੀ ਗੱਲ ਕਹਿੰਦਾ ਰਿਹਾ ਵੀ ਜਿਹੜਾ ਮੇਰਾ ਮਨ ਕਹਿੰਦਾ ਮੈਂ ਉਹ ਕਰਨਾ। ਜਿਸ ਨੂੰ ਕਦੇ ਮਿਲੇ ਨਹੀਂ, ਜਦੇ ਕਦੇ ਦੇਖਿਆ ਨਹੀਂ, ਉਸ ਦੇ ਨਾਲ ਪੱਕੀ ਮਿੱਤਰਤਾ ਪਾਈ ਬੈਠਾ। ਮਨ ਹੈ ਕੀ? ਤੁਸੀਂ ਕਦੇ ਦੇਖਿਆ ਹੋ ਜਿਹੜੇ ਵਿਚਾਰ ਦੌੜਦੇ ਨੇ ਮਨੁੱਖ ਦੇ ਅੰਦਰ? ਕਿਰਪਾ ਕਰਿਓ ਜਰਾ, ਜਿਹੜੇ ਅੰਦਰ ਵਿਚਾਰ ਦੌੜਦੇ ਨੇ, ਤੁਸੀਂ ਕਹਿੰਦੇ ਹੋ ਮਨ ਬਹੁਤ ਦੌੜਦਾ, ਉਹ ਵਿਚਾਰ ਹੀ ਦੌੜਦੇ ਨੇ। ਔਰ ਜਿਹੜੇ ਵਿਚਾਰ ਦੌੜਦੇ ਨੇ, ਜੇ ਉਹਨਾਂ ਨੂੰ ਇਕੱਠੇ ਕਰ ਲਈਏ ਤੇ ਉਹਨੂੰ ਬਾਣੀ ਮਨ ਕਹਿੰਦੀ ਆ। ਪਰ ਇਹ ਜਿਹੜੇ ਵਿਚਾਰ ਨੇ ਉਹ ਕਿਸੇ ਦੇ ਪ੍ਰਤੀ ਆ। ਕੋਈ ਅੰਦਰ ਕੋਈ ਚੀਜ਼ ਚੱਲਦੀ ਹੈ ਕਿਸੇ ਚੀਜ਼ ਬਾਰੇ, ਉਸ ਦੀ ਪ੍ਰਾਪਤੀ ਲਈ ਇੱਕ ਅੰਦਰ ਫੋਰਸ ਹੈ ਜਿਹੜੀ ਪ੍ਰੇਰਦੀ ਆ ਵੀ ਜੇ ਤੂੰ ਇਸ ਤਰ੍ਹਾਂ ਕਰ ਲੈ ਤੇਰਾ ਕੰਮ ਹੋ ਜਾਣਾ। ਉਸ ਨੂੰ ਬਾਣੀ ਬੁੱਧੀ ਕਹਿ ਕੇ ਪੁਕਾਰਦੀ ਹੈ। ਬੁੱਧ ਬੁੱਧ ਕਰਦੀ ਕੁਝ ਨਹੀਂ, ਸਿਰਫ ਦਲੀਲ ਦਿੰਦੀ ਆ। ਦਲੀਲ ਦਿੰਦੀ ਆ ਤੂੰ ਕੀ ਕਰਨਾ। ਉਹ ਜਿਹੜੀ ਦਲੀਲ ਆ ਉਸ ਨੂੰ ਪਰਪੱਕ ਕਰਨ ਲਈ ਇੱਕ ਅੰਦਰ ਹੋਰ ਪਰਮੇਸ਼ਰ ਨੇ ਖੇਡ ਖੇਡਿਆ ਹੋਇਆ। ਉਹ ਕੀ ਆ? ਉਸ ਨੂੰ ਬਾਣੀ ਚਿੱਤ ਕਹਿੰਦੀ ਹੈ। ਫਿਰ ਬੇਨਤੀ ਸੁਣਨੀ, ਮਨ ਹੈ, ਬੁੱਧ ਹੈ, ਚਿੱਤ ਹੈ। ਤੇ ਮਾਲਕ ਕਹਿੰਦੇ ਚਿੱਤ ਚੇਤਸ ਕੀ ਨਹੀਂ ਬਾਵਰਿਆ, ਹਰ ਬਿਸਰਤ ਤੇਰੇ ਗੁਣ ਕਲਿਆ। ਚਿੱਤ ਕਹਿੰਦੇ ਨੇ ਯਾਦਾਂ ਨੂੰ। ਜਿਹੜਾ ਤੇਰੀਆਂ ਯਾਦਾਂ 'ਚ ਵਸਿਆ ਆ ਉਹ ਜਿਉਂਦਾ ਆ। ਬੰਦਾ ਜਿਉਂਦਾ ਹੋਵੇ, ਤੁਹਾਡੀ ਯਾਦ ਚੋਂ ਚਿੱਤ ਚੋਂ ਨਿਕਲ ਜਾਏ, ਉਹ ਮਰਿਆਂ ਵਰਗਾ।
ਪਰ ਜਿਹੜਾ ਤੁਹਾਡੇ ਚਿੱਤ ਵਿੱਚ ਹੈ ਉਹ ਜਿਉਂਦਾ ਹੈ। 555 56 ਸਾਲ ਹੋ ਗਏ ਧੰਨ ਗੁਰੂ ਨਾਨਕ ਸਾਹਿਬ ਨੂੰ ਇਸ ਸੰਸਾਰ ਵਿੱਚ ਆਇਆ ਨੂੰ, ਕਿਉਂਕਿ ਤੁਹਾਡੇ ਚਿੱਤ ਵਿੱਚ ਹੈ ਉਹ ਜਿਉਂਦੇ ਜਾਗਦੇ ਨੇ। ਇੱਕ ਵਾਰੀ ਕਹਿ ਦਿਓ ਸਤਨਾਮ
ਵਾਹਿਗੁਰੂ।
ਇਹ ਦੇਖ ਤੇਰੇ ਚਿੱਤ ਵਿੱਚ ਚੱਲਦਾ ਕੀ ਹੈ। ਮੈਂ ਅੱਜ ਇੱਕ ਵਾਰੀ ਫਿਰ ਯਾਦ ਕਰਾ ਦਿਆਂ, ਕਦੇ ਇਹ ਸੋਚਿਆ ਵੀ ਤੁਹਾਡੀ ਸੋਚ ਵਿੱਚ ਚੱਲਦਾ ਕੀ ਆ? 24 ਘੰਟੇ ਕੁਛ ਨਾ ਕੁਛ ਦੌੜਦਾ ਰਹਿੰਦਾ ਇਹਦੇ ਅੰਦਰ। ਤੇ ਬਾਬਾ ਜੀ ਕੁਝ ਕਹਿੰਦੇ ਨੇ, ਮਨ ਬਿਨ ਮਨ ਨਹੀਂ ਹੋਏ, ਜੇ ਮਨ ਰਾਖੇ ਯਤਨ ਕਰ ਤੇ ਆਪੇ ਕਰਤਾ ਹੋਏ। ਨਹੀਂ ਸਮਝ ਆਉਣੀ ਇੰਨੀ ਜਲਦੀ, ਕਿਉਂਕਿ ਵਿਵੇਕ ਬੁੱਧ ਜਿਹੜੀ ਆ, ਇਸ ਕਰਕੇ ਕਹਿੰਦੇ ਨੇ ਬੁੱਧਤਾ ਨੂੰ ਪ੍ਰਾਪਤ ਹੋ ਗਿਆ। ਕਹਿੰਦੇ ਨੇ ਬਾਬਾ ਜੀ, ਜੇ ਮਨ ਰਾਖੇ ਯਤਨ ਕਰ, ਬਸ ਮਨ ਦੇ ਅੰਦਰ ਹੀ ਤੇ ਸਭ ਕੁਝ ਹੈ, ਮਨ ਦੀ ਤੇ ਖੇਡ ਹੈ, ਮਨ ਤੋਂ ਬਗੈਰ ਹੈ ਹੀ ਕੁਛ ਨਹੀਂ। ਕਦੇ ਪਾਤਸ਼ਾਹ ਇਸ ਮਨ ਨੂੰ ਮੂਰਖ ਕਹਿੰਦੇ ਨੇ, ਮਨ ਮੂਰਖ ਕਾਹੇ ਵਿਲਾਈਐ, ਪੂਰਬ ਲਿਖੇ ਕਾ
ਲਿਖਿਆ ਪਾਈਐ।
ਉਹ ਜਿਹੜਾ ਪਿੱਛੇ ਤੋਂ ਲਿਖਾ ਕੇ ਆਇਆ ਉਹੀ ਹੀ ਤੈਨੂੰ ਪਾਉਣਾ ਪੈਣਾ, ਭੁਗਤਣਾ ਪੈਣਾ, ਉਹੀ ਭੁਗਤਣਾ ਪੈਣਾ। ਓਹੋ, ਕਦੇ ਮਨ ਨੂੰ ਪੜਾਇਆ ਕਰੀਏ। ਆਓ ਇੱਕ ਪੰਕਤੀ ਪੜ੍ਹੀਏ। ਕਿਤੇ ਸਤਿਗੁਰ ਪਿਆਰਾ ਲੱਗਣ ਲੱਗ ਪਏ। ਲੈਣਾ ਕੀ ਦੁਨੀਆ ਤੋਂ ਲੱਗਦਾ ਏ ਸਤਿਗੁਰ ਪਿਆਰਾ, ਲੈਣਾ ਕੀ ਦੁਨੀਆ ਤੋਂ ਲੱਗਦਾ ਏ ਸਤਿਗੁਰ ਪਿਆਰਾ।
ਲੈਣਾ ਕੀ ਦੁਨੀਆ ਤੋਂ ਲੱਗਦਾ ਏ ਸਤਿਗੁਰ ਪਿਆਰਾ, ਲੈਣਾ ਕੀ ਦੁਨੀਆ ਤੋਂ ਲੱਗਦਾ ਏ ਸਤਿਗੁਰ ਪਿਆਰਾ, ਲੈਣਾ ਕੀ ਦੁਨੀਆ ਤੋਂ ਲੱਗਦਾ ਏ ਸਤਿਗੁਰ ਪਿਆਰਾ, ਲੈਣਾ ਕੀ ਦੁਨੀਆ ਤੋਂ, ਲੱਗਦਾ ਏ ਸਤਿਗੁਰ ਪਿਆਰਾ।
ਲੱਗਦਾ ਏ ਸਤਿਗੁਰ ਪਿਆਰਾ, ਲੱਗਦਾ ਏ ਸਤਿਗੁਰ ਪਿਆਰਾ, ਲੱਗਦਾ ਏ
ਸਤਿਗੁਰ ਪਿਆਰਾ, ਲੱਗਦਾ ਏ ਸਤਿਗੁਰ ਪਿਆਰਾ, ਸਤਿਗੁਰ ਪਿਆਰਾ, ਲੱਗਦਾ ਏ ਸਤਿਗੁਰ ਪਿਆਰਾ।
ਲੱਗਦਾ ਏ ਲੈਣਾ ਕੀ ਦੁਨੀਆ ਤੋਂ, ਲੱਗਦਾ ਏ ਸਤਿਗੁਰ ਪਿਆਰਾ,
ਲੈਣਾ ਕੀ ਦੁਨੀਆ ਤੋਂ, ਲੱਗਦਾ ਏ ਸਤਿਗੁਰ ਪਿਆਰਾ।
ਲੈਣਾ ਕੀ
ਦੁਨੀਆ ਤੋਂ, ਲੱਗਦਾ ਏ ਸਤਿਗੁਰ ਪਿਆਰਾ। ਲੈਣਾ ਕੀ ਦੁਨੀਆ ਤੋਂ, ਲੱਗਦਾ ਏ ਸਤਿਗੁਰ ਪਿਆਰਾ।
ਕਾਊ ਕੰਫਰਟ ਦਾ ਮਤਲਬ ਕੀ ਹੈ? ਯਾਨੀ ਗਾਂ ਦਾ ਸੁੱਖ ਸੁਵਿਧਾ ਦਾ ਮਤਲਬ ਕੀ ਹੈ? ਗਾਂ ਦੀ ਜਿਹੜੀ ਜ਼ਿੰਦਗੀ ਹੈ, ਉਸ ਨੂੰ ਆਰਾਮਦਾਇਕ ਕਿਵੇਂ ਬਣਾਇਆ ਜਾ ਸਕਦਾ?
With cow comfort, we mean that we've brought the cow from outside, from nature, into the barn. And then you have six really important points.
ਉਹਨਾਂ ਵਿੱਚ ਜਿਹੜੀ ਪਹਿਲੀਆਂ ਤਿੰਨ ਹੈ, ਹਵਾ, ਲਾਈਟ, ਪਾਣੀ। ਅਗਲੀਆਂ ਤਿੰਨ ਚੀਜ਼ਾਂ ਜਿਹੜੀਆਂ ਉਹ ਜਿਹਦੀ ਸਾਨੂੰ ਕਾਸਟ ਪੇ ਕਰਨੀ ਸਕਦੀ ਹੈ, ਮਤਲਬ ਉਹ ਥੋੜ੍ਹੀ ਐਕਸਪੈਂਸਿਵ ਹੈ, ਮਹਿੰਗੀਆਂ ਨੇ, ਰੈਸਟ, ਸਪੇਸ ਤੇ ਲਾਸਟ ਪਾਰਟ ਹੈ ਫੀਡ।
ਵੇਖਣਾ ਨਾ ਭੁੱਲਣਾ ਅਸੀਸ ਡੇਅਰੀ ਫਾਰਮ ਹੈਲਪਲਾਈਨ, ਹਰ ਐਤਵਾਰ ਸ਼ਾਮ 6 ਵਜੇ PTC news ਤੇ।
Presented by Asees Feed, ਬਿਹਤਰ ਦੁੱਧ, ਬਿਹਤਰ ਸਿਹਤ।
ਉਲਟੀ ਵਾੜ ਖੇਤ ਕੋ ਖਾਈ।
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 ਰਾਜੇ ਪਾਪ ਕਮਾਵਦੇ।
ਰਾਜੇ ਪਾਪ ਕਮਾਵਦੇ।
ਰਾਜੇ ਪਾਪ ਕਮਾਵਦੇ।
ਰਾਜੇ ਪਾਪ
ਕਮਾਵਦੇ। ਉਲਟੀ ਵਾੜ ਖੇਤ ਕੋ ਖਾਈ। ਉਲਟੀ ਵਾੜ ਖੇਤ ਕੋ ਖਾਈ।
ਕਲ ਆਈ ਕੁੱਤੇ ਮੁਹੀ,
ਕਲ ਆਈ ਕੁੱਤੇ ਮੁਹੀ।
ਕਲ ਆਈ ਕੁੱਤੇ ਮੁਹੀ,
ਕਲ ਆਈ ਕੁੱਤੇ ਮੁਹੀ।
ਖਾਜ ਹੋਇਆ ਮੁਰਦਾਰ ਗੁਸਾਈ,
ਖਾਜ ਹੋਇਆ ਮੁਰਦਾਰ ਗੁਸਾਈ।
ਖਾਜ ਹੋਇਆ ਮੁਰਦਾਰ ਗੁਸਾਈ,
ਖਾਜ ਹੋਇਆ
ਮੁਰਦਾਰ ਗੁਸਾਈ। ਉਲਟੀ ਵਾੜ ਖੇਤ ਕੋ ਖਾਈ, ਉਲਟੀ ਵਾੜ ਖੇਤ ਕੋ ਖਾਈ।
ਦੁਧਾਰੂ ਪਸ਼ੂ ਵਧਾਉਣਗੇ ਹੁਣ ਕਿਸਾਨਾਂ ਦੀ ਸ਼ਾਨ। ਡੇਅਰੀ ਫਾਰਮਿੰਗ ਹੋਏਗੀ ਜਦੋਂ ਹੋਰ ਵੀ ਆਸਾਨ।